Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mission Gursikhi ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਭਗਤ ਰਵਿਦਾਸ ਜੀ ਦੇ ਪਾਵਨ ਜਨਮ ਦਿਹਾੜੇ ਦੀਆਂ ਆਪ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਸਵੇਰੇ ਜਿਉਂ ਹੀ ਧਿਆਨ ਵਿੱਚ ਆਇਆ ਕਿ ਭਗਤ ਰਵਿਦਾਸ ਜੀ ਦੇ ਤਕਰੀਬਨ ਚਾਲੀ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ ਤੇ ਉਹਨਾਂ ਵਿੱਚ ਹਰ ਸ਼ਬਦ ਵੱਲ ਧਿਆਨ ਜਾਂਦਾ ਹੈ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਬਹੁਤ ਜਨਮ ਵਿਛਰੇ ਥੇ ਮਾਧੋ ਜਨਮ ਤੁਮਾਰੇ ਲੇਖੇ। ਬਹੁਤ ਹੀ ਪਿਆਰੇ ਪਿਆਰੇ ਸ਼ਬਦ ਨੇ। ਹਰ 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 ਨਾ ਜਪੈ ਰਸਨਾ, ਅਵਰ ਸਭ ਤਿਆਗ ਬਚਨ ਰਚਨਾ। ਕਿੰਨੇ ਐਸੇ ਸ਼ਬਦ ਨੇ, ਉਹਨਾਂ ਵਿੱਚੋਂ ਇੱਕ ਸ਼ਬਦ ਬੜਾ ਪਿਆਰਾ, ਜਿਵੇਂ ਕਹਿੰਦੇ ਨਾ, ਜਿਸ 'ਤੇ ਧਿਆਨ ਥੋੜ੍ਹਾ ਚਲਾ ਜਾਂਦਾ ਆ, ਅਰਥਾਂ ਵੱਲ ਟਿਕ ਜਾਂਦਾ ਆ, ਫਿਰ ਉਹ ਵਧੀਆ ਲੱਗਣ ਲੱਗ ਜਾਂਦਾ। ਅਤੇ ਉਹਨਾਂ ਸ਼ਬਦਾਂ ਵਿੱਚੋਂ ਸੀ, ਤੁਮ ਚੰਦਨ ਹਮ ਇਰੰਡ ਬਾਪੁਰੇ ਸੰਗ ਤੁਮਾਰੇ ਬਾਸਾ। ਇਹ ਸ਼ਬਦ ਬੜਾ ਹੀ ਪਿਆਰਾ ਹੈ। ਇਹਦੇ ਵਿੱਚ ਸੰਗਤ ਦੀ ਮਹਿਮਾ, ਗੁਰੂ ਦੀ ਸੰਗਤ ਦੀ ਮਹਿਮਾ ਦੱਸੀ ਗਈ ਹੈ ਕਿ ਗੁਰੂ ਦੀ ਸ਼ਰਨ ਵਿੱਚ ਜਾਣਾ ਕਿੰਨਾ ਜ਼ਰੂਰੀ ਹੈ। ਗੁਰੂ ਸਾਨੂੰ ਕੀ ਕੁਝ ਬਖਸ਼ਿਸ਼ ਕਰ ਦਿੰਦਾ ਹੈ, ਕਿਵੇਂ ਦੇ ਬਣਾ ਦਿੰਦਾ ਹੈ। ਉਹ ਗੁਰੂ ਵਿੱਚ ਕਿੰਨੀ ਸਮਰੱਥਾ ਹੈ, ਪਰਮਾਤਮਾ ਵਿੱਚ ਕਿੰਨੀ ਸਮਰੱਥਾ ਹੈ। ਗੁਰ ਪਰਮੇਸ਼ਰ ਏਕੋ ਜਾਣ। ਅਤੇ ਭਗਤ ਰਵਿਦਾਸ ਜੀ ਦਾ ਇਹ ਸ਼ਬਦ ਅਸੀਂ ਅੱਜ ਸਾਂਝਾ ਕਰਾਂਗੇ ਆਪ ਜੀ ਨਾਲ। ਜ਼ਿਆਦਾ ਵਿਆਖਿਆ ਨਹੀਂ, ਸਿਰਫ ਟੂਕ ਮਾਤਰ ਸ਼ਬਦ ਦੇ ਅਰਥ ਹੀ ਕਰਾਂਗੇ। ਇੱਕ ਸਾਖੀ ਭਗਤ ਰਵਿਦਾਸ ਜੀ ਦੇ ਜੀਵਨ ਵਿੱਚੋਂ, ਬਹੁਤ ਹੀ ਪਿਆਰ ਵਾਲਾ ਜੀਵਨ, ਗੁਰ ਗੁਰਮਤਿ ਦੇ ਨਾਲ ਇੱਕ ਮਿੱਕ, ਪਰਮਾਤਮਾ ਦੇ ਨਾਲ ਇੱਕ ਮਿੱਕ ਭਗਤ ਰਵਿਦਾਸ ਜੀ। ਅਤੇ ਅਕਸਰ ਉਹਨਾਂ ਦਾ ਸ਼ਬਦ ਅਸੀਂ ਹੁਕਮਨਾਮੇ ਦੇ ਰੂਪ ਵਿੱਚ ਸ਼ਬਦ ਕਦੇ, ਮਾਧਵੇ ਕਿਆ ਕਹੀਏ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ, ਅਛਤ ਰਾਜ ਵਿਚਰਤ ਦੁਖ ਪਾਇਆ ਸੋ ਗਤ ਪਈ ਹਮਾਰੀ। ਬੜੇ ਹੀ ਪਿਆਰੇ ਸ਼ਬਦ ਨੇ, ਸਾਰੇ ਸ਼ਬਦ ਬੜੇ ਪਿਆਰੇ ਨੇ। ਸ਼੍ਰੀਨਗਰ ਵਾਲੇ ਕੀਰਤਨੀਏ ਭਾਈ ਸਭ ਭਾਈ ਹਰਜਿੰਦਰ ਸਿੰਘ ਜੀ, ਉਹਨਾਂ ਨੇ ਬਹੁਤ ਬਾਣੀ ਸ਼ਬਦਾਂ ਨੂੰ ਗਾਇਨ ਕੀਤਾ ਆਪਣੇ ਜੀਵਨ ਦੇ ਵਿੱਚ। ਅਤੇ ਉਹਨਾਂ ਨੇ ਜਦੋਂ ਸ਼ਬਦਾਂ ਨੂੰ ਧਿਆਨ ਨਾਲ ਸੁਣਦੇ ਆ ਅਤੇ ਭਗਤਾਂ ਦੀ ਬਾਣੀ ਨੂੰ ਬਹੁਤ ਹੀ ਪਿਆਰ ਨਾਲ ਉਹਨਾਂ ਨੇ ਗਾਇਆ। ਦੂਧ ਤਾਂ ਬਛਰੇ ਥਨੇ ਵਿਟਾਰਿਓ, ਫੂਲ ਭੰਵਰ ਜਲ ਮੀਨ ਬਿਗਾਰਿਓ। ਬਹੁਤ ਹੀ ਪਿਆਰਾ ਸ਼ਬਦ ਹੈ। ਅਤੇ ਅੱਜ ਅੱਜ ਦਾ ਸ਼ਬਦ ਜੋ ਹੈ ਆਸਾ ਰਾਗ ਦੇ ਵਿੱਚ ਹੈ।
ਤੁਮ ਚੰਦਨ ਹਮ ਇਰੰਡ ਬਾਪੁਰੇ ਸੰਗ ਤੁਮਾਰੇ ਬਾਸਾ। ਨੀਚ ਰੂਖ ਤੇ ਊਚ ਭਏ ਹੈ ਗੰਧ ਸੁਗੰਧ ਨਿਵਾਸਾ। ਮਾਧੋ ਸਤਸੰਗਤ ਸ਼ਰਨ ਤੁਮਾਰੀ, ਹਮ ਔਗਣ ਤੁਮ ਉਪਕਾਰੀ। ਰਹਾਉ। ਤੁਮ ਮਕਤੂਲ ਸੁਪੇਦ ਸਪੀਅਲ, ਹਮ ਬਪੁਰੇ ਜਸ ਕੀਰਾ। ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਧੁਪ ਮਖੀਰਾ। ਓਛਾ ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵਨਾ ਕੀਨੀ, ਕਹਿ ਰਵਿਦਾਸ ਚਮਾਰਾ। ਭਗਤ ਰਵਿਦਾਸ ਜੀ ਇਸ ਸ਼ਬਦ ਵਿੱਚ ਫਰਮਾਉਂਦੇ ਹਨ, ਮਾਧੋ ਸਤਸੰਗਤ ਸ਼ਰਨ ਤੁਮਾਰੀ। ਹੇ ਮਾਧੋ, ਮਾਇਆ ਦੇ ਪਤੀ ਪਰਮਾਤਮਾ, ਮੈਂ ਤੇਰੀ ਸ਼ਰਨ ਵਿੱਚ ਆਇਆ। ਮਾਧੋ ਸਤਸੰਗਤ ਸ਼ਰਨ ਤੁਮਾਰੀ, ਹਮ ਔਗਣ ਤੁਮ ਉਪਕਾਰੀ। ਅਸੀਂ ਔਗਣਾਂ ਦੇ ਭਰੇ ਹੋਏ ਹਾਂ, ਅਕਿਰਤ ਘਾਣਾ, ਤੇ ਤੂੰ ਉਪਕਾਰੀ ਹੈ, ਤੂੰ ਫਿਰ ਵੀ ਸਾਡੇ ਤੇ ਉਪਕਾਰ ਕਰਦਾ ਹੈ। ਕੋਸ਼ਿਸ਼ ਪਰਮਾਤਮਾ ਸਾਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਦਾ ਰਹਿੰਦਾ, ਅਸੀਂ ਭਾਵੇਂ ਕਰ ਨਾ ਕਰੀਏ, ਪਰ ਉਹ ਸਾਨੂੰ ਕੋਈ ਨਾ ਕੋਈ ਐਸੇ ਮੋੜਾਂ ਦੇ ਨੇ ਕਹਿੰਦੇ ਆ ਟਰਨਿੰਗ ਪੁਆਇੰਟ ਐਸੀ ਜ਼ਿੰਦਗੀ ਵਿੱਚ ਲਿਆਉਂਦਾ ਆ ਕਿ ਉਹ ਪਰਮਾਤਮਾ ਚਾਹੁੰਦਾ ਹੈ ਕਿ ਮੇਰੇ ਬੱਚੇ ਮੇਰੇ ਨਾਲ ਮਿਲ ਜਾਣ, ਪਰ ਅਸੀਂ ਫਿਰ ਉਹਨਾਂ ਸੰਸਾਰੀ ਕੰਮਾਂ ਧੰਦਿਆਂ ਵਿੱਚ ਖਚਿਤ ਹੋ ਕੇ ਆਪਣੇ ਇਸ ਜੀਵਨ ਨੂੰ ਅਜਾਈਂ ਗਵਾ ਰਹੇ ਹਾਂ। ਜੀਵਨ ਦੇ ਕੰਮ ਕਾਰ ਕਰਦਿਆਂ ਹੋਇਆਂ ਕਿਵੇਂ ਪਰਮਾਤਮਾ ਨਾਲ ਜੁੜਨਾ ਹੈ, ਇਹ ਭਗਤ ਰਵਿਦਾਸ ਜੀ ਦੇ ਜੀਵਨ ਤੋਂ ਵੱਧ ਹੋਰ ਕੋਈ ਕਿਸੇ ਤੋਂ ਅਸੀਂ ਆਮ ਜਿਵੇਂ ਮੋਟੀਵੇਸ਼ਨਾਂ ਤੋਂ ਸੁਣਦੇ ਹਾਂ ਨਾ, ਭਗਤਾਂ ਦੇ ਜੀਵਨ ਨੂੰ ਦੇਖੋਗੇ ਆਪਣੇ ਕੰਮ ਕਾਰ ਕਰਦਿਆਂ ਹੋਇਆਂ ਪਰਮਾਤਮਾ ਦਾ ਨਾਮ ਜਪਦੇ ਸੀ। ਆਪਣਾ ਕੰਮ ਵੀ ਕਰ ਰਹੇ ਨੇ ਜੁੱਤੀਆਂ ਬਣਾਉਣ ਦਾ, ਅਤੇ ਸ ਆਈ ਹੋਈ ਸੰਗਤ ਨੂੰ ਬਾ ਪਰਮਾਤਮਾ ਦੇ ਨਾਲ ਵੀ ਜੋੜ ਰਹੇ ਨੇ, ਉਪਦੇਸ਼ ਵੀ ਕਰ ਰਹੇ ਨੇ। ਬਾਕੀ ਹਰਜਿੰਦਰ ਸਿੰਘ ਜੀ ਸਭਰਾ ਜੇ ਇੱਥੇ ਆਏ ਸਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ 'ਤੇ, ਅਤੇ ਉਹਨਾਂ ਨੇ ਬੜੀ ਕਮਾਲ ਦੀ ਇੱਕ ਗੱਲ ਕਹੀ ਕਿ ਅਸੀਂ ਬਾਣੀ ਪੜ੍ਹਨ ਤੋਂ ਬੜਾ ਉਹ ਕਰ ਜਾਂਦੇ ਹਾਂ, ਕਈ ਵਾਰ ਡਰਦੇ ਹਾਂ ਕਿ ਸਾਡੇ ਤੋਂ ਬੇਅਦਬੀ ਨਾ ਹੋ ਜਾਏ, ਇਹ ਨਾ ਹੋ ਜਾਏ, ਉਹ ਨਾ ਹੋ ਜਾਏ। ਕਹਿੰਦੇ ਉਹ ਭਗਤ ਰਵਿਦਾਸ ਜੀ ਉੱਥੇ ਚਮੜੇ ਦਾ ਕੰਮ ਕਰਦੇ ਨੇ, ਚਮੜੇ ਦੀਆਂ ਜੁੱਤੀਆਂ ਬਣਾਉਂਦੇ ਨੇ, ਅਤੇ ਜਦੋਂ ਉਹਨਾਂ ਨੂੰ ਸ਼ਬਦ ਆਉਂਦਾ ਹੋਏਗਾ ਕਿ ਉਹ ਪਹਿਲਾਂ ਹੱਥ ਧੋਣ ਜਾਂਦੇ ਹੋਣਗੇ ਜਾਂ ਹੋਰ ਕੁਛ ਕਰਨ ਜਾਂਦੇ ਹੋਣਗੇ, ਕੱਪੜੇ ਬਦਲਣ ਜਾਂਦੇ ਹੋਣਗੇ ਅਤੇ ਫਿਰ ਸ਼ਬਦ ਲਿਖਦੇ ਹੋਣਗੇ। ਜਿਵੇਂ ਬਾਣੀ ਆਈ ਉਹਨਾਂ ਨੇ ਸ਼ਬਦ ਲਿਖਿਆ ਅਤੇ ਉੱਥੇ ਹੀ ਆਪਣੇ ਕੋਲ ਕਿਤੇ ਰੱਖਿਆ ਹੋਵੇਗਾ। ਜਿਵੇਂ ਉਹਨਾਂ ਨੇ ਇੱਕ ਵਾਰੀ ਪਾਰਸ ਦੀ ਗੱਲ ਆਉਂਦੀ ਕਿ ਉੱਥੇ ਹੀ ਕਿਹਾ ਸੀ ਕਿ ਇੱਥੇ ਹੀ ਛੰਨ ਦੇ ਵਿੱਚ ਰੱਖ ਦਿਓ, ਆਲੇ ਦੇ ਵਿੱਚ ਰੱਖ ਦਿਓ, ਇਸ ਤਰ੍ਹਾਂ ਹੀ ਉਹ ਬਾਣੀ ਨੂੰ ਰੱਖਦੇ ਹੋਣਗੇ। ਗੱਲ ਇੱਥੇ ਸੀਗੀ ਕਿ ਬਾਣੀ ਦਾ ਬਾਹਰ ਮੁਖੀ ਸਤਿਕਾਰ ਜ਼ਰੂਰੀ ਹੈ, ਪਰ ਜੇਕਰ ਸਤਿਕਾਰ ਹੀ ਕਰਦੇ ਰਹਿ ਗਏ, ਲਪੇਟ ਲਪੇਟ ਕੇ ਰੁਮਾਲਿਆਂ 'ਚ ਰੱਖਦੇ ਰਹਿ ਗਏ, ਪੜ੍ਹਿਆ ਨਾ, ਅਤੇ ਫਿਰ ਸ਼ਬਦਾਂ ਦੇ ਅਰਥਾਂ ਨਾਲ ਬਾਣੀ ਦੇ ਨਾਲ ਪਿਆਰ ਕਿਵੇਂ ਪੈਦਾ ਹੋਏਗਾ? ਬਾਣੀ ਦੇ ਨਾਲ ਪਿਆਰ ਉਦੋਂ ਪੈਦਾ ਹੋਣਾ ਹੈ ਜਦੋਂ ਉਸਨੂੰ ਪੜ੍ਹ ਕੇ ਵਿਚਾਰਾਂਗੇ। ਹਾਂਜੀ।
ਸ਼ਬਦ ਦੀ ਦੀ ਵਿਚਾਰ ਦੇ ਨਾਲ ਹੀ ਸ਼ਬਦ ਦੇ ਨਾਲ ਪਿਆਰ ਪੈਦਾ ਹੋਏਗਾ। ਸੋ ਭਗਤ ਰਵਿਦਾਸ ਜੀ ਦਾ ਸ਼ਬਦ, ਹਰ ਸ਼ਬਦ ਬੜਾ ਪਿਆਰ ਪੈਦਾ ਕਰਦਾ ਹੈ ਜਦੋਂ ਬਾਣੀ ਨੂੰ ਧਿਆਨ ਨਾਲ ਪੜ੍ਹਦੇ ਹਾਂ। ਭਗਤ ਰਵਿਦਾਸ ਜੀ ਪਰਮਾਤਮਾ ਨੂੰ ਆਖਦੇ ਹਨ ਕਿ ਅਸੀਂ ਤਾਂ ਔਗਣ ਵਾਲੇ ਹਾਂ, ਔਗਣਾਂ ਵਾਲੇ ਹਾਂ ਤੇ ਤੂੰ ਉਪਕਾਰ ਕਰਨ ਵਾਲਾ ਹੈ। ਉੱਪਰਲੀਆਂ ਬੜੀਆਂ ਤਿੰਨ ਉਦਾਹਰਣਾਂ, ਤਿੰਨ ਚਾਰ ਉਦਾਹਰਣਾਂ ਇਸ ਸ਼ਬਦ ਵਿੱਚ ਦਿੱਤੀਆਂ ਨੇ। ਤੁਮ ਤੁਮ ਚੰਦਨ ਹਮ ਅਰਿੰਡ ਬਾਪਰੇ ਸੰਗ ਤੁਮਹਾਰੇ ਬਾਸਾ। ਹੇ ਪਰਮਾਤਮਾ, ਤੂੰ ਚੰਦਨ, ਅਸੀਂ ਅਰਿੰਡ। ਅਰਿੰਡ ਉਹ ਕਾਸਟਰ ਆਇਲ ਦਾ ਜੋ ਪਲਾਂਟ ਹੁੰਦਾ ਹੈ ਅਰਿੰਡ, ਤੇ ਹੁੰਦਾ ਕਿੱਥੇ? ਛੱਪੜਾਂ ਦੇ ਕੰਢਿਆਂ 'ਤੇ ਦੇਖਿਆ ਅਸੀਂ ਤੇ ਆਪਣੇ ਪਿੰਡਾਂ ਦੇ ਵਿੱਚ, ਤੇ ਸ਼ਹਿਰਾਂ ਵਾਲੇ ਬੱਚਿਆਂ ਨੇ ਤਾਂ ਦੇਖਿਆ ਵੀ ਨਹੀਂ ਹੋਣਾ। ਹੁਣ ਗੂਗਲ 'ਤੇ ਹੀ ਸਰਚ ਕਰਕੇ ਬੱਚੇ ਫੋਟੋਆਂ ਦੇਖਦੇ ਨੇ। ਪਰਮਾਤਮਾ ਤੂੰ ਚੰਦਨ ਦਾ ਬੂਟਾ ਹੈ। ਚੰਦਨ ਦਾ ਬੂਟਾ ਬੜਾ ਉੱਚਾ ਨਹੀਂ ਹੁੰਦਾ, ਬਹੁਤਾ ਵੱਡਾ ਨਹੀਂ ਹੁੰਦਾ, ਛੋਟਾ ਜਿਹਾ ਹੁੰਦਾ, ਸਮੈਲ ਬੜੀ ਹੁੰਦੀ ਹੈ ਉਸਦੀ, ਹੈ ਨਾ। ਸੈਂਡਲਵੁੱਡ ਜਿਵੇਂ ਅਸੀਂ ਦੇਖਦੇ ਹਾਂ ਵੀ ਬਹੁਤ ਮਹਿੰਗੀ ਵਿਕਦੀ ਹੈ ਲੱਕੜੀ, ਖੁਸ਼ਬੂਦਾਰ ਹੁੰਦੀ ਹੈ। ਅਤੇ ਜਿਹੜਾ ਅਰਿੰਡ ਹੁੰਦਾ ਆ ਉਹਦੇ ਵਿੱਚ ਕੋਈ ਖੁਸ਼ਬੂ ਨਹੀਂ ਹੈ, ਅਤੇ ਉਹ ਵਿਚਾਰਾ ਮਤਲਬ ਕਿ ਬਿਨਾਂ ਸ ਖੁਸ਼ਬੂ ਤੋਂ ਹੁੰਦਾ ਹੈ ਅਤੇ ਰਹਿੰਦਾ ਚੰਦਨ ਦੇ ਕੋਲੇ ਆ। ਇੱਕ ਪਾਸੇ ਮੰਨ ਲਓ ਚੰਦਨ ਦਾ ਪੇੜ ਲੱਗਿਆ ਹੋਵੇ, ਉਹ ਇੱਕ ਪਾਸੇ ਨਾਲ ਹੀ ਉਸਦੇ ਅਰਿੰਡ ਦਾ ਬੂਟਾ ਖੜ੍ਹਾ ਹੋਵੇ। ਤੁਮ ਚੰਦਨ ਹਮ ਅਰਿੰਡ ਬਾਪੁਰੇ ਸੰਗ ਤੁਮਹਾਰੇ ਵਾਸਾ, ਤੇਰੇ ਨਾਲ ਸਾਡਾ ਰਹਿਣਾ ਹੈ। ਪਰਮਾਤਮਾ ਤੂੰ ਚੰਦਨ ਹੈ, ਅਸੀਂ ਅਰਿੰਡ ਹਾਂ, ਖੁਸ਼ਬੂ ਤੋਂ ਰਹਿਤ ਹਾਂ। ਨੀਚ ਰੂਖ ਤੇ ਊਚ ਭਏ ਹੈ ਗੰਧ ਸੁਗੰਧ ਨਿਵਾਸਾ। ਹੁਣ ਸਾਡਾ ਤੇਰੇ ਨਾਲ ਰਹਿਣਾ ਹੋ ਗਿਆ, ਤੇਰੇ ਕੋਲੇ ਵਾਸਾ ਹੋ ਗਿਆ, ਅਤੇ ਹੁਣ ਸਾਡੇ ਅੰਦਰੋਂ ਵੀ ਖੁਸ਼ਬੂ ਆਉਣ ਲੱਗ ਗਈ, ਅਤੇ ਅਸੀਂ ਜਿਹੜੇ ਨੀਚ ਸੀਗੇ ਉਹ ਹੁਣ ਅਸੀਂ ਉੱਚੇ ਹੋ ਗਏ ਹਾਂ, ਖੁਸ਼ਬੂ ਵਾਲੇ ਹੋ ਗਏ ਹਾਂ, ਵਧੀਆ ਹੋ ਗਏ ਹਾਂ। ਅੱਗੇ ਭਗਤ ਰਵਿਦਾਸ ਜੀ ਫਰਮਾਉਂਦੇ ਹਨ, ਤੁਮ ਮਕਥੂ ਮਖਤੂਲ ਸੁਪੇਦ ਸਪੀਅਲ, ਤੁਮ ਮਖਤੂਲ ਸੁਪੇਦ ਸਪੀਅਲ। ਤੂੰ ਬੜਾ ਮੁਲਾਇਮ ਰੇਸ਼ਮ ਹੈ, ਮਖਤੂਲ, ਤੇ ਸੁਪੇਦ ਹੁੰਦਾ ਚਿੱਟਾ, ਪੰਜਾਬੀ 'ਚ ਸਫੇਦ ਵੀ ਕਹਿ ਦਿੰਦੇ ਹਾਂ, ਜਾਂ ਪੰਜਾ ਜਿਹੜੇ ਬਿਲਕੁਲ ਤੁਸੀਂ ਕਹੋਗੇ ਕਿ ਠੇਠ ਪੰਜਾਬੀ ਬੋਲਦੇ ਨੇ ਉਹ ਸਫ ਸਫੇਦ ਹੀ ਕਹਿੰਦੇ ਨੇ। ਅਤੇ ਸਪੀਅਲ ਪੀਲੇ ਰੰਗ ਦਾ। ਹਮ ਬਪੁਰੇ ਜਸ ਕੀਰਾ, ਤੂੰ ਬੜਾ ਸੋਹਣਾ ਕੂਲਾ ਰੰਗਦਾਰ, ਜਦੋਂ ਲਾਈਟ ਜਿਹੀ ਕਰੀਮ ਕਹਿ ਲਓ, ਪੀਲਾ ਜਿਵੇਂ ਕਹਿ ਰਹੇ ਆ, ਤੂੰ ਤੂੰ ਬੜਾ ਮੁਲਾਇਮ ਰੇਸ਼ਮ ਹੈ ਅਤੇ ਅਸੀਂ ਕੀੜੇ ਹਾਂ। ਰੇਸ਼ਮ ਦਾ ਜੋ ਧਾਗਾ ਆ ਉਹ ਇੱਕ ਕੀੜਾ ਬਣਾਉਂਦਾ ਆ ਨਾ, ਉਹਦੇ ਵਿੱਚ ਲਿਪਟਿਆ ਰਹਿੰਦਾ ਆ ਅਤੇ ਉਹਨੂੰ ਜਦੋਂ ਰੇਸ਼ਮ ਲੈਣਾ ਹੁੰਦਾ ਉਹਨੂੰ ਫਿਰ ਕੀੜੇ ਨੂੰ ਬਾਹਰ ਕੱਢਿਆ ਜਾਂਦਾ ਅਤੇ ਉਹਦੇ ਉੱਪਰ ਜੋ ਧਾਗਾ ਲਿਪਟਿਆ ਹੁੰਦਾ ਆ, ਉਸਨੇ ਰੇਸ਼ਮ ਜੋ ਬਣਾਇਆ ਹੁੰਦਾ ਉਸ ਨੂੰ ਲੈ ਲਿਆ ਜਾਂਦਾ। ਜਦੋਂ ਉਸ ਨੂੰ ਬਾਹਰ ਕੱਢ ਕੇ ਸੁੱਟ ਦਿੱਤਾ ਜਾਂਦਾ, ਕਕੂਨ ਵਾਂਗੂ ਜਿਵੇਂ ਬਣਿਆ ਹੁੰਦਾ ਨਾ, ਅਤੇ ਉਹ ਮਰ ਜਾਂਦਾ ਕੀੜਾ। ਅਤੇ ਭਗਤ ਰਵਿਦਾਸ ਜੀ ਕਹਿੰਦੇ ਤੂੰ ਰੇਸ਼ਮ ਹੈ ਅਤੇ ਅਸੀਂ ਕੀੜੇ ਹਾਂ, ਕਿ ਜਦੋਂ ਅਸੀਂ ਸਾਨੂੰ ਰੇਸ਼ਮ ਵਿੱਚੋਂ ਕੱਢ ਦਿੱਤਾ ਜਾਂਦਾ, ਰੇਸ਼ਮ ਵਿੱਚੋਂ ਕੀੜੇ ਨੂੰ ਕੱਢ ਦਿੱਤਾ, ਉਹ ਮਰ ਜਾਂਦਾ। ਇਸੇ ਤਰ੍ਹਾਂ ਅਸੀਂ ਤੇਰੇ ਤੋਂ ਦੂਰ ਹੋ ਕੇ ਅਸੀਂ ਮਰ ਜਾਂਦੇ ਹਾਂ। ਸਤ ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁਪ ਮਖੀਰਾ। ਸਾਨੂੰ ਸਾਡੇ 'ਤੇ ਕਿਰਪਾ ਕਰ ਪਾਤਸ਼ਾਹ, ਅਸੀਂ ਇਸ ਤਰ੍ਹਾਂ ਸੰਗਤ ਵਿੱਚ ਮਿਲੇ ਰਹੀਏ ਜਿਵੇਂ ਇੱਕ ਮਧੂ ਮੱਖੀ ਆਪਣੇ ਛੱਤੇ ਦੇ ਨਾਲ ਹਮੇਸ਼ਾ ਉੱਥੇ ਬੈਠੀ ਰਹਿੰਦੀ ਹੈ, ਸ਼ਹਿਦ ਦੇ ਛੱਤੇ 'ਤੇ ਟਿਕੀ ਰਹਿੰਦੀ ਹੈ, ਕਿਉਂਕਿ ਉਹ ਉਸ ਨੂੰ ਪਤਾ ਹੈ ਕਿ ਮੇਰਾ ਸਾਰਾ ਖਜ਼ਾਨਾ ਇਸ ਛੱਤੇ ਵਿੱਚ ਹੀ ਹੈ, ਉਸ ਨੂੰ ਛੱਡ ਕੇ ਕਿਧਰੇ ਜਾਂਦੀ ਨਹੀਂ ਹੈ। ਇਸੇ ਤਰ੍ਹਾਂ ਨਾਮ ਦਾ ਰਸ ਜਿਸ ਨੂੰ ਆ ਜਾਂਦਾ ਫਿਰ ਪਰਮਾਤਮਾ ਤੋਂ ਦੂਰ ਨਹੀਂ ਹੁੰਦਾ। ਹਾਲੇ ਉਹ ਅਵਸਥਾ ਸਾਡੀ ਬਣੀ ਨਹੀਂ ਹੈ ਨਾ, ਹਾਲੇ ਤਾਂ ਵਿਚਾਰ ਵਿੱਚ ਹੀ ਸਾਡੇ ਕੁਐਸਚਨ ਮਾਰਕ ਆ ਜਾਂਦੇ ਨੇ ਕਿ ਅਰਥ ਹੀ ਸਹੀ ਨੇ ਜਾਂ ਗਲਤ ਨੇ, ਇਹਨਾਂ ਚੱਕਰਾਂ 'ਚ ਪੈ ਜਾਂਦੇ ਹਾਂ। ਅਤੇ ਭਗਤ ਰਵਿਦਾਸ ਜੀ ਕਹਿੰਦੇ ਇਸ ਤਰ੍ਹਾਂ ਮੈਨੂੰ ਆਪਣੇ ਨਾਲ ਜੋੜ ਕੇ ਰੱਖ, ਜਿਵੇਂ ਉਹ ਮੱਖੀ ਸ਼ਹਿਦ ਦੇ ਛੱਤੇ 'ਤੇ ਟਿਕੀ ਰਹਿੰਦੀ ਹੈ, ਰੇਸ਼ਮ ਦਾ ਕੀੜਾ ਰੇਸ਼ਮ ਦੇ ਧਾਗਿਆਂ ਵਿੱਚ ਹਮੇਸ਼ਾ ਟਿਕਿਆ ਰਹਿੰਦਾ ਆ, ਨਾਲ ਜੁੜਿਆ ਰਹਿੰਦਾ, ਇਸੇ ਤਰ੍ਹਾਂ ਸਾਨੂੰ ਆਪਣੇ ਨਾਲ ਜੋੜ ਕੇ ਰੱਖ, ਆਪਣੀ ਸ਼ਰਨ ਵਿੱਚ ਰੱਖ। ਜਾਤੀ ਓਛਾ ਪਾਤੀ ਓਛਾ ਓਛਾ ਜਨਮ ਹਮਾਰਾ। ਦੁਨੀਆ ਦੇ ਲੋਕ ਕਹਿੰਦੇ ਨੇ ਪਰਮਾਤਮਾ, ਦੁਨੀਆ ਦੇ ਲੋਕ ਕਹਿੰਦੇ ਨੇ ਕਿ ਮੇਰੀ ਜਾਤ ਨੀਵੀਂ ਹੈ, ਮੇਰੀ ਪਾਤ ਨੀਵੀਂ ਹੈ, ਮੇਰੀ ਕੁੱਲ ਨੀਵੀਂ ਹੈ, ਮੇਰਾ ਜਨਮ ਸ਼ੂਦਰਾਂ ਦੇ ਘਰ ਵਿੱਚ ਹੋਇਆ ਹੈ, ਇਹ ਲੋਕ ਕਹਿੰਦੇ ਨੇ, ਪਰ ਮੈਂ ਤੇਰੀ ਭਗਤੀ ਕਰਨੀ ਆ, ਮੈਨੂੰ ਆਪਣੀ ਭਗਤੀ ਬਖਸ਼ ਤਾਂ ਕਿ ਮੇਰਾ ਇਹ ਮੇਰੀ ਜਾਤ, ਮੇਰੀ ਕੁੱਲ, ਮੇਰਾ ਇਹ ਜਨਮ ਨੀਵਾਂ ਹੀ ਨਾ ਰਹਿ ਜਾਵੇ, ਮੈਂ ਉੱਚਾ ਹੋ ਸਕਾਂ। ਰਾਜਾ ਰਾਮ ਕੀ ਸੇਵਨਾ ਕੀਨੀ ਕਹਿ ਰਵਿਦਾਸ ਚਮਾਰਾ। ਪਾਤਸ਼ਾਹ ਕਿਤੇ ਮੇਰਾ ਮੇਰਾ ਜੀਵਨ ਇਸੇ ਤਰ੍ਹਾਂ ਨਾ ਚੱਲਿਆ ਜਾਵੇ, ਮੈਨੂੰ ਆਪਣੀ ਭਗਤੀ ਬਖਸ਼, ਤੇਰੀ ਭਗਤੀ ਕਰ ਸਕਾਂ, ਤੇਰੇ ਨਾਲ ਜੁੜਿਆ ਰਹਿ ਸਕਾਂ। ਬਹੁਤ ਹੀ ਪਿਆਰੇ ਸ਼ਬਦ ਨੇ ਭਗਤ ਰਵਿਦਾਸ ਜੀ ਦੇ। ਇੱਕ ਸ਼ਬਦ ਆਪ ਜੀ ਨਾਲ ਸਾਂਝਾ ਕੀਤਾ। ਗੁਰੂ ਸਾਹਿਬ ਕਿਰਪਾ ਕਰਨ ਸਾਡੇ ਅੰਦਰ ਪਰਮਾਤਮਾ ਨਾਲ ਜੁੜੇ ਰਹਿਣ ਦੀ ਤਾਂਘ ਪੈਦਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।